ਅੰਮ੍ਰਿਤਸਰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ 5 ਕਿਲੋ ਹਿਰੋਇਨ ਸਮੇਤ 4 ਵਿਅਕਤੀਆਂ ਨੂੰ ਕਾਬੂ ਕੀਤਾ ਹੈ ਤੇ ਫੜੇ ਗਏ ਵਿਅਕਤੀਆਂ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ। ਪਾਉਂ ਦੱਸਦੇ ਕਿ ਪੁਲਿਸ ਕਮਿਸ਼ਨਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਮਹਿਲਾ ਤਸਕਰ ਆਪਣੇ ਪਤੀ ਜਿਹਦੇ ਨਾਲ ਮਿਲ ਕੇ ਇਹ ਨਸ਼ੇ ਦਾ ਕਾਰੋਬਾਰ ਕਰ ਰਹੀ ਸੀ। ਉਹਨਾਂ ਨੇ ਕਿਹਾ ਹੈ ਕਿ ਮਹਿਲਾ ਤਸਕਰ ਬਲਜੀਤ ਕੌਰ ਦਾ ਪਤੀ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਪਹਿਲਾਂ ਤੋਂ ਹੀ ਬੰਦ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅੰਮ੍ਰਿਤਸਰ ਪੁਲਿਸ ਦਾ ਹੋਰ ਕੀ ਕੁਝ ਕਰਨਾ ਰਿਹਾ ਤੁਸੀਂ ਵੀ ਸੁਣੋ। बड़ी बड़ी बड़े मान योग सीएम साहब ਦਾ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸ ਡਰਗਸ ਉਹਦੇ ਤੋਂ ਕਮਿਸ਼ਨੇਟ ਪੁਲਿਸ ਅਮਰਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 5 ਕਿਲੋ ਹੀਰੇ ਨਾਲ 4 ਬੜੇ ਨੋਟੋਰੀਅਸ ਸਮੱਗਲਰਸ ਫੜੇ ਗਏ ਜਿਨ੍ਹਾਂ ਚ ਇੱਕ ਲੇਡੀ ਸਮੱਗਲਰ ਵੀ ਹੈ ਔਰ ਇਹ ਸਾਰੇ ਜਿਹੜੇ ਲੇਡੀ ਬਲਜੀਤ ਕੌਰ ਹੈ ਇਹ ਤੇ ਦਾ ਜਿਹੜਾ ਭਤੀਜਾ ਗੁਰਪ੍ਰੀਤ ਇਲੀਸਕੋਪੀ ਦੋਨੋਂ ਮੁੱਠਿਆਂ ਵਾਲੀ ਪਿੰਡ ਹੈ ਸਦਰਪੱਟੀ ਡਿਸਟ੍ਰਿਕਟ ਕਰਨਦਾਰ ਨੇ ਉੱਥੋਂ ਦੇ ਰਹਿਣ ਵਾਲੇ ਆ ਔਰ ਕਾਫੀ ਸਮੇਂ ਤੋਂ ਇਸ ਡਰੱਗ ਕਾਟਲ ਨੂੰ ਆਪਰੇਟ ਕਰ ਰਹੇ ਨੇ ਜਿਹੜੇ ਦੂਜੇ ਦੋ ਨੇ ਮਨਿੰਦਰ ਸਿੰਘ ਤੇ ਜਰਮੇਲ ਸਿੰਘ ਮਨਿੰਦਰ ਸਿੰਘ ਪਿਕੀਵਿੰਡ ਦਾ ਕਰਨਦਾਰ ਡਿਸਟ੍ਰਿਕਟ ਹਰਪ੍ਰੀਤ ਸਿੰਘ ਲੋਕੋਕੇ ਅਮਰਸਰ ਰੂਰਲ ਦਾ ਰਹਿਣ ਵਾਲਾ ਹੈ ਬੇਸਿਕ ਗੱਲ ਕੀ ਹੈ ਕਿ ਮੁਠਿਆਂ ਵਾਲੀ ਪਿੰਡ ਜਿਹੜਾ ਹੈਗਾ ਉਹ ਬਿਲਕੁਲ ਬਾਰਡਰ ਦੇ ਕੋਲ ਹੈ ਫੈਂਸਿੰਗ ਦੇ ਕੋਲ ਤੋ ਇਸ ਕਰਕੇ ਇਹਨਾਂ ਦੇ ਪਾਕਿਸਤਾਨ ਸਮੱਗਲਰਸ ਨਾਲ ਲਿੰਕ ਕਾਫੀ ਜ਼ਿਆਦੇ ਬਣੇ ਹੋਏ ਨੇ ਔਰ ਉਸ ਤੋਂ ਬਾਅਦ ਇਹਨਾਂ ਨੂੰ ਈਜ਼ੀ ਵੀ ਹੈ ਕਿਉਂਕਿ ਟਰਾਂਜ਼ਿਟ ਡਰੋਨ ਦੇ ਰਾਹੀਂ ਉੱਥੇ ਰਿਸਿਵ ਕਰਨੀ ਕਨਸਾਈਨਮੈਂਟ ਈਜ਼ੀ ਹੈ ਬਿਕੋਜ਼ ਬਿਲਕੁਲ ਖੇਤ ਤੇ ਘਰ ਇਹਨਾਂ ਦੇ ਬਾਰਡਰ ਦੇ ਉੱਤੇ ਹੈ ਬਿਲਕੁਲ ਫੈਂਸਿੰਗ ਦੇ ਨਾਲ ਨੇ ਜਿਹੜੀ ਲੇਡੀ ਹੈ ਆਪਣੇ ਬਲਜੀਤ ਕੌਰ ਇਹਦਾ ਹਸਬੰਡ ਜਿਹੜਾ ਹੈ ਉਹ ਵੀ ਰਾਜਸਥਾਨ ਜੇਲ੍ਹ ਚ ਬੰਦ ਹੈ ਉਹਦਾ ਨਾਮ ਹੈਗਾ ਬਲਵੀਰ ਸਿੰਘ ਇਹ ਗੰਗਾਨਗਰ ਡਿਸਟ੍ਰਿਕਟ ਦੀ ਇਹਦੇ ਖਿਲਾਫ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ 2022 ਚ ਉੱਥੇ ਫੜਿਆ ਗਿਆ ਸੀ 5 ਕਿਲੋ ਹਿਰੋਇਨਾਂ ਤੇ ਇਸ ਵੇਲੇ ਕਰਨਪੁਰ ਜੇਲ੍ਹ ਰਾਜਸਥਾਨ ਚ ਬੰਦਾ ਹੈ ਉਹ ਜਿਹੜੀ ਮੁੱਢਲੀ ਪੁੱਛਗਿੱਛ ਇਹ ਕੱਲ ਪਤਾ ਲੱਗੀ ਹੈ ਕਿ ਜਿਹੜੀ ਬਲਜੀਤ ਔਰ ਹੈ ਆਪਣੇ ਭਤੀਜੇ ਨਾਲ ਉਸ ਤੋਂ ਹਸਬੰਦ ਬਲਵੀਰ ਸਿੰਘ ਦੇ ਫੜੇ ਜਾਣ ਬਾਅਦ ਐਕਟਿਵਲੀ ਇਹਨੇ ਸਾਰਾ ਡਰੱਗ ਟ੍ਰੇਡ ਜਿਹੜਾ ਹੈ ਇਹ ਸੰਭਾਲਿਆ ਆਪਣਾ ਮਗਲਿੰਗ ਦਾ ਕੰਮ ਔਰ ਇਹਦੇ ਚ ਇਹ ਵੀ ਗੱਲ ਆਈ ਹੈ ਕਿ ਮਾਲਵਾ ਦੇ ਰੀਜਨ ਚ ਮੋਗਾ ਤੇ ਹੋਰ ਇਰੀਏ ਚ ਵੀ ਇਹ ਸਪਲਾਈ ਕਰ ਰਹੀ ਹੈ ਸੋ ਇਹਨਾਂ ਦੀ ਜਿਹੜੀ ਕੁਝ ਕੁ ਚੱਲ ਰਹੀ ਆ ਸਾਨੂੰ ਉਮੀਦ ਹੈ ਕਿ ਕਿਉਂਕਿ ਪਾਕਿਸਤਾਨ ਦੇ ਕਾਫੀ ਲਿੰਕੇਜਸ ਇਹਦੇ ਚ ਸਾਹਮਣੇ ਆਏ ਇਸ ਕਾਟਲ ਦੇ ਵਿੱਚ ਜੇ ਆਪਾਂ ਮਨਿੰਦਰ ਸਿੰਘ ਤੇ ਹਰਪ੍ਰੀਤ ਵਾਲੀ ਗੱਲ ਕਰੀਏ ਉਹ ਵੀ ਇਸੇ ਮਤਲਬ ਸੇਮ ਉਹਨਾਂ ਨੂੰ ਸਪਲਾਇਰ ਸੀਗਾ ਤੇ ਇਸੇ ਨੈਟਵਰਕ ਦੇ ਨਾਲ ਹੀ ਇਸੇ ਕਰਕੇ ਉਹ ਜੁੜੇ ਹੋਏ ਸੀਗੇ ਇਕ ਕਾਫੀ ਕਨਸਾਈਨਮੈਂਟਸ ਉਹਨਾਂ ਨੇ ਜਿਹੜੀਆਂ ਲਈਆਂ ਪਿੱਖੀਪਿੰਡ ਵਾਲੇ ਨੇ ਤੇ ਲੋਪੋਕੇ ਵਾਲੇ ਲੜਕੇ ਨੇ ਉਹਨਾਂ ਨੇ ਵੀ ਕੁਝ ਇੱਧਰ ਆਪਣੇ ਏਰੀਆ 'ਚ ਲਈਆਂ ਕੁਝ ਤਰਨਤਾਰਨ ਦੇ ਵਿੱਚ ਪਿੱਖੀਪਿੰਡ ਏਰੀਆ 'ਚ ਵੀ ਰਿਸਿਵ ਕੀਤੀਆਂ ਸੋ ਮੈਂ ਸਾਰੀ ਟੀਮ ਨੂੰ ਬਿਲੀ ਬੁਮਾਰਕਬਾਦ ਦਿੰਦਾ ਹਰਪ੍ਰੀਤ ਮਢੇਰ ਜੀ ਟੀਸੀਪੀ ਸਾਹਿਬ ਨਵਜੋਤ ਜੀ ਏਡੀਸੀਪੀ ਹਰਮਿੰਦਰ ਜੀ ਔਰ ਅਮੋਲਕਦੀਪ ਤੇ ਜਿਹੜੇ ਸਾਰੇ ਉਹਨਾਂ ਦੀ ਟੀਮ ਨੇ ਪਿਛਲੇ ਦਿਨਾਂ 'ਚ ਵੀ ਰਹੀ ਹੈ I really appreciate we are proud of them ਔਰ ਇਹਦੇ ਚ ਜੇ ਇਹਨਾਂ ਦਾ ਬੈਕਗ੍ਰਾਉਂਡ ਦੇਖਣੀ ਦੇਖੀ ਆਪਾਂ ਤਾਂ ਗੁਰਪ੍ਰੀਤ ਗੋਪੀ ਜਿਹੜਾ 19 ਸਾਲ ਦਾ ਹੈਗਾ ਤੇ 9ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਵੀ ਆਰਿਫ ਕੇ ਜਿਹੜਾ ਥਾਣਾ ਫਿਰੋਜ਼ਪੁਰ ਉੱਥੇ ਐਨਡੀਪੀਐਸ ਦਾ ਹੀ ਪਰਚਾ ਦਰਜ ਹੈ 28 2 2024 ਨੂੰ ਹੀ ਜਿਹੜੀ ਹੈ 23 ਨੂੰ ਇਹ ਬਾਹਰ ਆਇਆ ਵਾਪਸ ਤੇ ਆਕੇ ਨਹੀਂ ਮੁੜਕੇ ਇਹੋ ਜਿਹਾ ਕੰਮ ਸ਼ੁਰੂ ਕਰ ਦਿੱਤਾ ਬਲਜੀਤ ਕੌਰ ਪੰਜਵੀਂ ਪਾਸ ਹੈ 32 ਸਾਲ ਦੀ ਇਹਦੀ ਏਜ ਹੈ ਮਨਿੰਦਰ ਸਿੰਘ 34 ਸਾਲ ਹੈ ਸਟੀਲ ਦੀ ਦੁਕਾਨ ਤੇ ਕੰਮ ਕਰਦਾ ਹੈ ਐਜੂਕੇਸ਼ਨ ਇਹਦੀ ਜਿਹੜੀ ਹੈਗੀ ਪਲੱਸ 2 ਹੈ ਹਰਪ੍ਰੀਤ ਦੀ 26 ਸਾਲ ਉਮਰ ਹੈ ਇਹ ਡਰਾਈਵਰ ਦਾ ਕੰਮ ਕਰਦਾ ਹੈ ਪਲੱਸ 2 ਪਾਸ ਹੈ ਹਾਂਜੀ ਪਰਚਾ ਇਹ ਜਿਹੜਾ ਹੈਗਾ ਇਹ ਪਹਿਲੀ ਦਾ ਹੀ ਹੈ ਜੀ ਉਹ ਚ ਲਿੰਕੇਜਸ ਹੈਲਪ ਕਰਕੇ ਤੁਹਾਨੂੰ ਸਾਰਾ ਅਸੀਂ ਡिटेल ਦਿੱਤੀ ਹੈ ਦੇਖੋ ਪਤਾ ਕੀ ਗੱਲ ਹੁੰਦੀ ਜੀ ਅਸੀਂ ਤੁਹਾਡੇ ਨਾਲ ਪਹਿਲਾਂ ਹੀ ਇਹ ਡਿਸਕਸ ਕਰ ਲੈਣੇ ਆ ਆਪਣੇ ਸਾਰਿਆਂ ਦੇ ਮਤਲਬ ਸਮਝਦੇ ਵਿੱਚ ਗੱਲ ਆਉਣੀ ਚਾਹੀਦੀ ਹੈ ਕਿ ਇਹ ਫਿਰ ਰਿਕਵਰੀਆਂ ਇਫੈਕਟ ਹੋ ਜਾਂਦੀਆਂ ਕਿਉਂਕਿ ਲੋਕੀ ਅਲਰਟ ਹੋ ਜਾਂਦੇ ਆ ਤੋਂ ਨਹੀਂ ਨਹੀਂ ਇਕੱਠੇ ਇੱਕੋ ਕੇਸ ਹੈ ਜੀ ਇੱਕ ਨੰਬਰ ਐਫ ਆਈ ਆਰ ਹੈ ਮੈਂ ਇਹਦੇ ਵਿੱਚ ਇਹ ਵੀ ਅਪਰੀਸ਼ੀਏਟ ਕਰਦਾ ਕਿ ਨਿਊ ਇਅਰ ਦੀ ਵਿੱਚ ਆਮ ਇਹ ਹੁੰਦੀ ਹੈ ਕਿ ਜਿਹੜਾ ਇੱਕ ਪੋਜ਼ਿਟਿਵ ਜਿਹੜੀ ਰਿਕਵਰੀ ਨਾਲ ਸ਼ੁਰੂ ਕੀਤੀ ਗਈ ਹੈ ਉਬਰ ਸਰ ਕਮਿਸ਼ਨਰ ਪੁਲਿਸ ਦੀ ਜਿਹੜੀ ਐਫ ਆਈ ਆਰ ਇੱਕ ਨੰਬਰ ਐਫ ਆਈ ਆਰ ਪਹਿਲੀ ਜਨਵਰੀ ਤੋਂ ਹੀ ਹੁੰਦੀ ਹੈ ਸਰ ਆਰਗਨਾਈਜ਼ ਕ੍ਰਿਮੀਨਲ ਵੀ ਇਦਾਂ ਆਪਣਾ ਕੰਮ ਨਹੀਂ ਕਰਦੇ ਜਿਸ ਤਰ੍ਹਾਂ ਵੀ ਗੰਭੀਰ ਤੌਰ 'ਤੇ ਅੰਮਲਣੇ ਨਹੀਂ ਇਹ ਅੰਦਰ ਵਾਲੀ ਨਹੀਂ ਹੈ ਜੀ ਇਹ ਇਹ ਦੂਜਾ ਜੀ ਇਹ ਬਲਜੀਤ ਕੌਰ ਤਾਂ ਮੈਂ ਤੁਹਾਨੂੰ ਦੱਸਿਆ ਨਾ ਆਪਣੇ ਹਸਬੰਦ ਨਾਲ ਇਹਦਾ ਮੁੱਠਿਆਂ ਵਾਲੀ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਹੈ ਪੱਟੀ 'ਚ ਉੱਥੋਂ ਇਹ ਹਸਬੰਦ ਪਹਿਲਾਂ ਕੰਮ ਕਰਦਾ ਸੀ ਫਿਰ ਉਹ ਫੜਿਆ ਗਿਆ ਹੈ ਰਾਜਸਥਾਨ ਉਸ ਤੋਂ ਬਾਅਦ ਬਲਜੀਤ ਕੌਰ ਨੇ ਆਪਣੇ ਭਤੀਜੇ ਗੁਰਪ੍ਰੀਤ ਨੂੰ ਨਾਲ ਲਾ ਲਿਆ ਉਤੋਂ ਚੁੱਕਣ ਨੂੰ ਕਰਨ ਨੂੰ ਅੱਛਾ ਲੇਡੀ ਦੇ ਜਾਣ ਨਾਲ ਕੀ ਹੁੰਦਾ ਕਿ ਆਮ ਸ਼ੱਕ ਵੀ ਨਹੀਂ ਪੈਂਦਾ ਜਦੋਂ ਟਰੈਵਲ ਕਰਕੇ ਅੱਗੇ ਜਾ ਕੇ ਕਨਸਾਈਨਮੈਂਟ ਨਹੀਂ ਪਹਿਲਾਂ ਇਹਦੇ ਧਿਆਨ 'ਚ ਵੀ ਸੀਗੀ ਪਹਿਲਾਂ ਇਨਵੋਲਡ ਪਹਿਲਾਂ ਵੀ ਸੀਗੀ ਬਟ ਉਸ ਤੋਂ ਬਾਅਦ ਇਹਨੇ ਟੇਕਓਵਰ ਕਰ ਲਿਆ ਪੂਰਾ ਆਪਣੇ ਭਤੀਜੇ ਨਾਲ ਲਾ ਕੇ ਔਰ ਜਿਹੜੀ ਸਪਲਾਈ ਵਗੈਰਾ ਕਰਨ ਜਾਣ ਲੱਗੇ ਔਰ ਇਵਨ ਅਸਾਈਨਮੈਂਟਸ ਨੂੰ ਚੁੱਕਣ ਲੱਗੇ ਵੀ ਬਲਜੀਤ ਕੌਰ ਦਾ ਮੇਨ ਰੋਲ ਰਹਾ ਵਿੱਚ ਆ ਫਿਜ਼ੀਕਲੀ ਆਪ ਪ੍ਰੈਜ਼ెంట్ ਰਹਿੰਦੀ ਰਹੀ ਹੈ ਲੋਕੀ ਹੁੰਦਾ ਹੀ ਇਹਨੇ ਟ੍ਰੈਵਲ ਕਰ ਰਿਹਾ ਅਗਲਾ ਕਹਿੰਦਾ ਵੀ ਆਪਣੇ ਭਤੀਜੇ ਨਾਲ ਮੈਂ ਜਾ ਰਹੀ ਹਾਂ ਕਿਤੇ ਉਹ ਉਹਦਾ ਫਾਇਦਾ ਲੈਂਦੇ ਰਹੇ ਜੋ ਇਹਨਾਂ ਦੀ ਪੁੱਛਗਿੱਛ ਆਇਆ ਏ ਕਿਤੇ ਇਹਨਾਂ ਦੇ ਪਿਛਾਣੇ ਕੀ ਹੈ ਏਪਸ ਇਦਾਂ ਹੀ ਅੱਗੇ ਤੋਂ ਅੱਗੇ ਜੀ ਉਹ ਸਾਰੇ ਆਪਣੇ ਕੋਲ ਹੈ ਜਿਵੇਂ ਤੁਹਾਨੂੰ ਮਾਲਵੇ ਦੀ ਗੱਲ ਦੱਸੀ ਆਪਾਂ ਇਹ ਕੁਝ ਤਰਨਤਾਂ ਏਰੀਏ 'ਚ ਵੀ ਇਹਨਾਂ ਦੇ ਫਿਗਰ ਹੋਏ ਨੇ ਉਸੀਂ ਤਾਂ ਨਹੀਂ ਜਿਆਦਾ ਨਾਮ ਲੈ ਰਹੇ ਫਿਰ ਉਹ ਸਾਰਾ ਬੰਦੇ ਅਲਰਟ ਹੋ ਕੇ ਲੱਭਦੇ ਨਹੀਂ ਪਹਿਲਾਂ ਹੀ ਖੱਬੇ ਸੱਜੇ ਹੋਏ ਹੋਏ ਆ ਰੈਸਟ ਡੈਫੀਨਿਟਲੀ ਹੋਏਗੀ ਜੀ ਵਰਕ ਵੀ ਕਰ ਰਹੇ ਆ ਅਸੀਂ ਕਿਉਂਕਿ ਜਿਹੜੇ ਜਦੋਂ ਇਹ ਫੜੇ ਜਾਂਦੇ ਨੇ ਨੇਚਰਲੀ ਉਹ ਬਾਹਰਲੇ ਲੋਕ ਜਿਹੜੇ ਸਮਗਲਰ ਵਗੈਰਾ ਆਫਲਾਈਨ ਵਗੈਰਾ ਹੋ ਜਾਂਦੇ ਆ ਤਾਂ ਉਸ ਤੇ ਥੋੜਾ ਰੁਕ ਜਾਂਦਾ ਪਰ ਅਸੀਂ ਉਸ ਤੇ ਕੰਮ ਕਰ ਰਹੇ ਆ ਟੈਕਨੀਕਲੀ ਜੀ ਸਾਰੀਆਂ ਡਰੋਨ ਆਉਂਦੀਆਂ ਕਿਉਂਕਿ ਉੱਤੇ ਅਦਰਵਾਈ ਤਾਂ ਬਾਰਡਰ ਫੈਂਸਿੰਗ ਹੈ ਜੀ ਇੰਨੀ ਉੱਚੀ ਉਤੋਂ ਦਾ ਇਹਨੇ ਪਿੰਡ ਤੋਂ ਛੁੱਟ ਥਰੋਇੰਗ ਨਹੀਂ ਹੈ ਸਾਰੀ ਡਰੋਨ ਨਾਲ ਹੀ ਹੈ। ਸਾਰੇ ਵੇਟ ਹੈ ਜੀ ਸਪਲਾਈ ਵੇਜਦੇ ਸੀ ਜੀ ਰੀਸੀਵ ਕਰਕੇ ਵੇਟ ਕੇ ਪੈਸੇ ਕਮਾ ਰਹੇ ਸੀ ਜੀ ਪ੍ਰਾਪਰਟੀ ਦੀ ਡਿਟੇਲਸ ਵੀ ਸਾਰੀਆਂ ਕਢਾਈਆਂ ਜਾ ਰਹੀਆਂ। ਹਾਂ ਜੀ ਮਤਲਬ ਇਹ ਡਿਫਰੈਂਟ ਡਿਫਰੈਂਟ ਫਾਈਨੈਂਸ਼ੀਅਲ ਚੈਨਲਸ ਆਪਾਂ ਸਪੋਰ ਕਰ ਰਹੇ ਹਾਂ ਪਿੱਛੇ ਜੇ ਫੜੇ ਵੀ ਆ ਬੰਦੇ ਹੁਣ ਹੋਰ ਵੀ ਅਸੀਂ ਲੱਗੇ ਹੋਏ ਆ। ਉਹਨੂੰ ਸਾਨੂੰ ਉਮੀਦ ਹੈ ਕਿ ਜਲਦੀ ਤੁਹਾਡਾ ਸ਼ੇਅਰ ਕਰਾਂਗੇ ਫਾਈਨੈਂਸ਼ੀਅਲ ਨੈਟਵਰਕ ਨੂੰ 익ਸਪੋਜ਼ ਕਰਨਾ ਵੀ ਉਨਾ ਹੀ ਜ਼ਰੂਰੀ ਹੈ ਕਿੰਨਾ ਕਿ ਇਸ ਸਪਲਾਇਰ ਨੂੰ ਥੈਂਕ ਯੂ ਜੀ ਨਹੀਂ ਇਹ ਚਾਰਜ ਨੇ ਤਾਂ ਫੜੇਗੇ ਨਾ ਜੀ ਇਹਨਾਂ ਦੇ ਅੱਗੇ ਜਿਹੜੇ ਕੰਟੈਕਟਸ ਨੂੰ ਤੇ ਵਰਕ ਕਰ ਰਹੇ ਹਾਂ ਅਸੀਂ ਥੋੜੇ ਇੱਧਰ ਉੱਧਰ ਹੋਏ ਹੋਏ ਨੇ ਲੋਕ ਐਕਚੁਅਲੀ ਪਤਾ ਤਾਂ ਲੱਗ ਹੀ ਜਾਂਦਾ ਵੀ ਕੀ ਕਰਾਂਗੇ ਆਪਾਂ ਕੁਝ ਸੋਸ਼ਲ ਮੀਡੀਆ ਤੇ ਤਾਂ ਅਸੀਂ ਸਾਡੀ ਸਪੈਸ਼ਲ ਸੈਲ ਹੈਗਾ ਸੋਸ਼ਲ ਮੀਡੀਆ ਚੰਗਾ ਕੰਮ ਕਰ ਰਿਹਾ ਬਟ ਕੀ ਹੈ ਕਿ ਕੁਝ ਐਪਸ ਜਿਹੜੇ ਨੇ ਟੈਕਨੋਲੋਜੀ ਦਾ ਮਿਸਯੂਜ਼ ਕ੍ਰਿਮੀਨਲਸ ਕਰ ਰਹੇ ਉਹ ਇਨਫੋਰਸਮੈਂਟ ਏਜੰਸੀਜ਼ ਵਾਸਤੇ ਇੱਕ ਪਜ਼ਲ ਡੈਫੀਨਿਟਲੀ ਬਣੀ ਰਹਿੰਦੀ ਹੈ ਇਹ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਰੀਸੋਲਵ ਕੀਤਾ ਜਾਵੇ ਉਹਨਾਂ ਨੰਬਰਸ ਨੂੰ ਤੇ ਉਹਨਾਂ ਐਪਸ ਦੇ ਵਿੱਚ ਟੁਕੜਾ ਦੀ ਅਸੈਸੀਬਿਲਟੀ ਕੁਝ ਇੰਡੀਆ ਚ ਨਹੀਂ ਹੈ ਸੋ ਉਹ ਦਿੱਕਤ ਜਰੂਰ ਹੈ ਬਟ ਤੁਹਾਡੇ ਸਾਹਮਣੇ ਹੈ ਅਪਾ ਅੱਛੇ ਰਿਜ਼ਲਟ ਦੇ ਰਹੀ ਹੈ ਸਾਡੀ ਟੀਮ ਦਿਨ ਰਾਤ ਮਿਹਨਤ ਕਰ ਰਹੀ ਹੈ ਐਂਡ ਆਈ ਥਿੰਕ ਇਹ ਜਿਹੜਾ ਪਹਿਲਾ ਹਫਤਾ ਹੀ ਅੱਜ ਹੋਇਆ ਤੇ ਆਪਣੀ ਅੱਛੀ ਰਿਕਵਰੀ ਹੋ ਗਈ ਹੈ ਹਾਂਜੀ ਨਹੀਂ ਹੁਣ ਬਲਜੀਤ ਕੋਰ ਤੇ ਉਹਦਾ ਸਾਡੇ ਤਾਂ ਇੰਨੇ ਤੱਕ ਹੀ ਆਈ ਹੈ ਬਾਕੀ ਹਸਬੰਡ ਤਾਂ ਤੁਹਾਨੂੰ ਪਤਾ ਜੇਲ੍ਹ ਚ ਹੀ ਹੈ ਮੈਨੂੰ ਯਾਰ ਉਹਦੇ ਬਾਰੇ ਨਹੀਂ ਇੱਲਾ ਮੈਂ ਵੀ ਗਲਤ ਕਹਾਂ ਹਾਂਜੀ ਨੇ ਉਹ ਉਹਦੀ ਨਿਯੁਤ ਤੋਂ ਉੱਤੇ ਬੈਠਾ ਹੀ ਆ ਪਰ ਉਹਨੂੰ ਪਤਾ ਹੀ ਹੈ ਪਿੱਛੇ ਕੰਮ ਚੱਲ ਰਿਹਾ ਹੈ ਉਹਨਾਂ ਦਾ ਕਿੱਤਾ ਹੀ ਇਹ ਬਣਾ ਲਿਆ ਨਾ ਜੀ ਇਹਨੂੰ ਮੈਂ ਕਿਹਦੀ ਉਹ ਲਿੰਕ ਦਾ ਫਿਰ ਇੱਕ ਦੂਜੇ ਨੂੰ ਪਾਸ ਆਨ ਕਰ ਦਿੰਦੇ ਆ ਨਾ ਜੀ ਥੈਂਕ ਯੂ ਜੀ ਇੱਕ ਸੋ ਥੋੜਾ ਬਸ ਕੇ ਸਵਾਲ ਡਰੈਗਨ ਡੋਰ ਬਹੁਤ ਜਿਆਦਾ ਬਾਅਦ ਕਰਦੇ ਆ ਰਹੇ ਖਰਾਬ ਨਾ ਕਰੀ ਹੁਣ ਹੀ ਕਰ ਦਿੰਦੇ ਆ ਇਸ ਵਾਰ ਤੁਹਾਡੇ ਨਾਲ ਜਾਣੇ ਰੋਜ਼ ਤਾਂ ਤੁਸੀਂ ਖਬਰਾਂ ਲਾਉਂਦੇ ਹੋ